ਦੇਖੋ, ਇਹੋ ਜਿਹਾ ਪ੍ਰੋਗਰਾਮ ਹੁੰਦਾ ਹੋਏ ਵੀ ਸਾਡੇ ਮੁੱਖ ਮੰਤਰੀ ਸੁੱਤਾ ਪਿਆ। ਅਸੀਂ ਖੁਦ ਆਮ ਆਦਮੀ ਨੂੰ ਬਦਲਾਅ ਕਾਰਨ ਅਸੀਂ ਨਾਲ ਖੜੇ ਹੋ ਕੇ ਵੋਟਾਂ ਪਵਾਈਆਂ, ਪਰ ਉਹ ਅੱਜ ਸਾਡੀ ਇੱਕ ਵੀ ਸੁਣ ਨਹੀਂ ਰਿਹਾ। ਇਹ ਜਿਹੜਾ ਇਹਨਾਂ ਨੇ ਕੱਟ ਕਰਿਆ, ਇੱਕ ਮੀਟਰ ਪੱਟਿਆ, ਇਹ ਅਸੀਂ ਲਵਾ ਕੇ ਰਹਾਂਗੇ। ਕੋਈ ਸਾਨੂੰ ਕੁਰਬਾਨੀ ਕਰਨੀ ਪਵੇ, ਜਿਵੇਂ ਵੀ ਅੱਜ ਹੁਕਮ ਹੋਊਗਾ ਉਵੇਂ ਅਸੀਂ ਉਹਤੇ ਫੁੱਲ ਚੜਾਵਾਂਗੇ। ਬੱਚੇ ਦੇਖੇ ਸਾਰਿਆਂ ਦਾ, ਅਸੀਂ ਹੁਣ ਘੁੰਮ ਕੇ ਆਏ ਆ ਔਰ ਐਸਾ ਪ੍ਰਬੰਧ ਆ, ਮੈਂ ਕਹਿੰਦਾ ਕਿਸੇ ਮੈਂ ਪਾਸੇ ਮੈਂ ਅੱਜ ਤੱਕ ਦੇਖਿਆ ਨਹੀਂ। ਸਾਰੇ ਬੱਚੇ ਹੀ ਸਾਫ ਸੁਥਰੇ ਆ, ਕੱਪੜੇ ਨਲਾ ਕੇ ਪਾਏ ਹੋਏ, ਪ- ਪ੍ਰਸ਼ਾਦਾ ਛਕਾ ਰਹੇ ਆ।
ਤਾਂ ਅਸੀਂ ਅੱਜ ਖੜੇ ਹਾਂ prabh asra, ਤਾਂ ਸਾਡੇ ਇੱਥੇ ਕਿਸਾਨੀ ਅੰਦੋਲਨ ਵਾਲੇ ਵੀ ਇੱਥੇ ਕਿਸਾਨੀ ਸੰਗਠਨ ਸਾਰੇ ਕੇ ਇੱਥੇ ਰੋਸ ਪ੍ਰਦਰਸ਼ਨ ਦੇ ਲਈ ਆਏ ਹੋਏ ਨੇ, ਤਾਂ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਅਸੀਂ ਆਏ ਹਾਂ ਜੀ ਪਿੰਡ ਅਮਰਾਲੀ, ਚਮਕੌਰ ਸਾਹਿਬ ਦੇ ਕੋਲ ਤੇ, ਜ਼ਿਲ੍ਹਾ ਰੋਪੜ, ਮੀਤ ਪ੍ਰਧਾਨ ਕੇਰ ਸਿੰਘ ਅਮਰਾਲੀ ਆ ਜੀ ਮੈਂ। ਕਿਉਂਕਿ ਸਾਨੂੰ ਅੱਜੇ ਪਤਾ ਲੱਗਿਆ ਵੀ ਇਹ ਇਹੋ ਜਿਹਾ ਮਾਹੌਲ ਆ ਇੱਥੇ, ਇਹਨਾਂ ਨੇ ਬਿਜਲੀ ਦੇ ਕੱਟ ਲਾ ਤੇ ਬਿਜਲੀ ਦਾ ਮੀਟਰ ਵੀ ਤਾਰ ਲਏ ਗਏ। ਦੇਖੋ, ਇਹ ਬੜੀ ਦੁੱਖ ਦੀ ਗੱਲ ਆ। ਅਸੀਂ ਬੱਚੇ ਦੇਖੇ ਸਾਰਿਆਂ ਦਾ, ਅਸੀਂ ਹੁਣ ਘੁੰਮ ਕੇ ਆਏ ਆ ਔਰ ਐਸਾ ਪ੍ਰਬੰਧ ਆ, ਮੈਂ ਕਹਿੰਦਾ ਕਿਸੇ ਮੈਂ ਪਾਸੇ ਮੈਂ ਅੱਜ ਤੱਕ ਦੇਖਿਆ ਨਹੀਂ। ਸਾਰੇ ਬੱਚੇ ਹੀ ਸਾਫ ਸੁਥਰੇ ਆ, ਕੱਪੜੇ ਨਲਾ ਕੇ ਪਾਏ ਹੋਏ, ਪ- ਪ੍ਰਸ਼ਾਦਾ ਛਕਾ ਰਹੇ ਆ। ਦੇਖੋ, ਇਹੋ ਜਿਹਾ ਪ੍ਰੋਗਰਾਮ ਹੁੰਦਾ ਹੋਏ ਵੀ ਸਾਡੇ ਮੁੱਖ ਮੰਤਰੀ ਸੁੱਤਾ ਪਿਆ। ਅਸੀਂ ਖੁਦ ਆਮ ਆਦਮੀ ਨੂੰ ਬਦਲਾਅ ਕਾਰਨ ਅਸੀਂ ਨਾਲ ਖੜੇ ਹੋ ਕੇ ਵੋਟਾਂ ਪਵਾਈਆਂ, ਪਰ ਉਹ ਅੱਜ ਸਾਡੀ ਇੱਕ ਵੀ ਸੁਣ ਨਹੀਂ ਰਿਹਾ। ਕਿਉਂਕਿ ਜਿਹੜਾ ਇਹ ਆਸ਼ਰਮ ਆ, ਦੇਖੋ ਇਹਦੇ ਵਿੱਚ ਕਿੰਨੀ ਦੁਨੀਆ ਬੈਠੀ ਆ। ਇਹ ਸਾਰੇ ਅਪੰਗਾਂ ਵਿੱਚ ਬਹੁਤ ਗਲਤ ਬੰਦੇ ਜਿਨ੍ਹਾਂ ਦੇ ਦਿਮਾਗੀ ਤੌਰ ਤੇ ਪਰੇਸ਼ਾਨੀ ਆ, ਉਹਨਾਂ ਦਾ ਵੀ ਇੱਥੇ ਪ੍ਰੋਗਰਾਮ ਹੈ। ਅਸੀਂ ਇਹ ਜਿਹੜਾ ਇਹਨਾਂ ਨੇ ਕੱਟ ਕਰਿਆ, ਇੱਕ ਮੀਟਰ ਪੱਟਿਆ, ਇਹ ਅਸੀਂ ਲਵਾ ਕੇ ਰਹਾਂਗੇ। ਕੋਈ ਸਾਨੂੰ ਕੁਰਬਾਨੀ ਕਰਨੀ ਪਵੇ, ਜਿਵੇਂ ਵੀ ਅੱਜ ਹੁਕਮ ਹੋਊਗਾ ਉਵੇਂ ਅਸੀਂ ਉਹਤੇ ਫੁੱਲ ਚੜਾਵਾਂਗੇ। ਠੀਕ ਹੈ ਜੀ।
ਹਾਂਜੀ, ਭਾਰਤੀ ਕਿਸਾਨ ਅ, ਅ, ਲੱਖੋਵਾਲ ਹਰਚੰਦ ਸਿੰਘ ਰਤਨਗੜ੍ਹ। ਅਸੀਂ ਇੱਥੇ ਆਏ ਹਾਂ ਨਿਰਪੱਖ ਕਰਨ ਵਾਸਤੇ। ਇਹ ਬੱਚਿਆਂ ਨੂੰ ਬਹੁਤ ਮੁਸ਼ਕਲ ਹੈ ਔਰ ਇਹ ਵੀ ਵੀ ਬਿਜਲੀ ਦੇ ਕਨੈਕਸ਼ਨ ਛੇਤੀ ਤੋਂ ਛੇਤੀ ਮਿਲਣਾ ਚਾਹੀਦਾ ਇਹਨਾਂ ਨੂੰ।
ਦੇਖੋ, ਇਹੋ ਜਿਹਾ ਪ੍ਰੋਗਰਾਮ ਹੁੰਦਾ ਹੋਏ ਵੀ ਸਾਡੇ ਮੁੱਖ ਮੰਤਰੀ ਸੁੱਤਾ ਪਿਆ। ਅਸੀਂ ਖੁਦ ਆਮ ਆਦਮੀ ਨੂੰ ਬਦਲਾਅ ਕਾਰਨ ਅਸੀਂ ਨਾਲ ਖੜੇ ਹੋ ਕੇ ਵੋਟਾਂ ਪਵਾਈਆਂ, ਪਰ ਉਹ ਅੱਜ ਸਾਡੀ ਇੱਕ ਵੀ ਸੁਣ ਨਹੀਂ ਰਿਹਾ। ਇਹ ਜਿਹੜਾ ਇਹਨਾਂ ਨੇ ਕੱਟ ਕਰਿਆ, ਇੱਕ ਮੀਟਰ ਪੱਟਿਆ, ਇਹ ਅਸੀਂ ਲਵਾ ਕੇ ਰਹਾਂਗੇ। ਕੋਈ ਸਾਨੂੰ ਕੁਰਬਾਨੀ ਕਰਨੀ ਪਵੇ, ਜਿਵੇਂ ਵੀ ਅੱਜ ਹੁਕਮ ਹੋਊਗਾ ਉਵੇਂ ਅਸੀਂ ਉਹਤੇ ਫੁੱਲ ਚੜਾਵਾਂਗੇ। ਬੱਚੇ ਦੇਖੇ ਸਾਰਿਆਂ ਦਾ, ਅਸੀਂ ਹੁਣ ਘੁੰਮ ਕੇ ਆਏ ਆ ਔਰ ਐਸਾ ਪ੍ਰਬੰਧ ਆ, ਮੈਂ ਕਹਿੰਦਾ ਕਿਸੇ ਮੈਂ ਪਾਸੇ ਮੈਂ ਅੱਜ ਤੱਕ ਦੇਖਿਆ ਨਹੀਂ। ਸਾਰੇ ਬੱਚੇ ਹੀ ਸਾਫ ਸੁਥਰੇ ਆ, ਕੱਪੜੇ ਨਲਾ ਕੇ ਪਾਏ ਹੋਏ, ਪ- ਪ੍ਰਸ਼ਾਦਾ ਛਕਾ ਰਹੇ ਆ।
ਤਾਂ ਅਸੀਂ ਅੱਜ ਖੜੇ ਹਾਂ prabh asra, ਤਾਂ ਸਾਡੇ ਇੱਥੇ ਕਿਸਾਨੀ ਅੰਦੋਲਨ ਵਾਲੇ ਵੀ ਇੱਥੇ ਕਿਸਾਨੀ ਸੰਗਠਨ ਸਾਰੇ ਕੇ ਇੱਥੇ ਰੋਸ ਪ੍ਰਦਰਸ਼ਨ ਦੇ ਲਈ ਆਏ ਹੋਏ ਨੇ, ਤਾਂ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਅਸੀਂ ਆਏ ਹਾਂ ਜੀ ਪਿੰਡ ਅਮਰਾਲੀ, ਚਮਕੌਰ ਸਾਹਿਬ ਦੇ ਕੋਲ ਤੇ, ਜ਼ਿਲ੍ਹਾ ਰੋਪੜ, ਮੀਤ ਪ੍ਰਧਾਨ ਕੇਰ ਸਿੰਘ ਅਮਰਾਲੀ ਆ ਜੀ ਮੈਂ।
ਕਿਉਂਕਿ ਸਾਨੂੰ ਅੱਜੇ ਪਤਾ ਲੱਗਿਆ ਵੀ ਇਹ ਇਹੋ ਜਿਹਾ ਮਾਹੌਲ ਆ, ਇੱਥੇ ਇਹਨਾਂ ਨੇ ਬਿਜਲੀ ਦੇ ਕੱਟ ਲਾ ਤੇ ਬਿਜਲੀ ਦਾ ਮੀਟਰ ਵੀ ਤਾਰ ਲਏ ਗਏ। ਦੇਖੋ, ਇਹ ਬੜੀ ਦੁੱਖ ਦੀ ਗੱਲ ਆ। ਅਸੀਂ ਬੱਚੇ ਦੇਖੇ ਸਾਰਿਆਂ ਦਾ, ਅਸੀਂ ਹੁਣ ਘੁੰਮ ਕੇ ਆਏ ਆ ਔਰ ਐਸਾ ਪ੍ਰਬੰਧ ਆ, ਮੈਂ ਕਹਿੰਦਾ ਕਿਸੇ ਮੈਂ ਪਾਸੇ ਮੈਂ ਅੱਜ ਤੱਕ ਦੇਖਿਆ ਨਹੀਂ। ਸਾਰੇ ਬੱਚੇ ਹੀ ਸਾਫ ਸੁਥਰੇ ਆ, ਕੱਪੜੇ ਨਲਾ ਕੇ ਪਾਏ ਹੋਏ, ਪ- ਪ੍ਰਸ਼ਾਦਾ ਛਕਾ ਰਹੇ ਆ। ਦੇਖੋ, ਇਹੋ ਜਿਹਾ ਪ੍ਰੋਗਰਾਮ ਹੁੰਦਾ ਹੋਏ ਵੀ ਸਾਡੇ ਮੁੱਖ ਮੰਤਰੀ ਸੁੱਤਾ ਪਿਆ। ਅਸੀਂ ਖੁਦ ਆਮ ਆਦਮੀ ਨੂੰ ਬਦਲਾਅ ਕਾਰਨ ਅਸੀਂ ਨਾਲ ਖੜੇ ਹੋ ਕੇ ਵੋਟਾਂ ਪਵਾਈਆਂ, ਪਰ ਉਹ ਅੱਜ ਸਾਡੀ ਇੱਕ ਵੀ ਸੁਣ ਨਹੀਂ ਰਿਹਾ, ਕਿਉਂਕਿ ਜਿਹੜਾ ਇਹ ਆਸ਼ਰਮ ਹੈ, ਦੇਖੋ ਇਹਦੇ ਵਿੱਚ ਕਿੰਨੀ ਦੁਨੀਆ ਬੈਠੀ ਆ। ਇਹ ਸਾਰੇ ਅਪੰਗਾਂ ਵਿੱਚ ਬਹੁਤ ਗਲਤ ਬੰਦੇ ਜਿਨ੍ਹਾਂ ਦੇ ਦਿਮਾਗੀ ਤੌਰ ਤੇ ਪਰੇਸ਼ਾਨੀ ਹੈ, ਉਹਨਾਂ ਦਾ ਵੀ ਇੱਥੇ ਪ੍ਰੋਗਰਾਮ ਹੈ। ਅਸੀਂ ਇਹ ਜਿਹੜਾ ਇਹਨਾਂ ਨੇ ਕੱਟ ਕਰਿਆ, ਮੀਟਰ ਪੱਟਿਆ, ਇਹ ਅਸੀਂ ਲਵਾ ਕੇ ਰਹਾਂਗੇ। ਕੋਈ ਸਾਨੂੰ ਕੁਰਬਾਨੀ ਕਰਨੀ ਪਵੇ, ਜਿਵੇਂ ਵੀ ਅੱਜ ਹੁਕਮ ਹੋਊਗਾ ਉਵੇਂ ਅਸੀਂ ਉਹਤੇ ਫੁੱਲ ਚੜਾਵਾਂਗੇ। ਠੀਕ ਹੈ ਜੀ।
ਹਾਂਜੀ, ਭਾਰਤੀ ਕਿਸਾਨ ਅ, ਅ, ਲੱਖੋਵਾਲ ਹਰਚੰਦ ਸਿੰਘ ਰਤਨਗੜ੍ਹ। ਅਸੀਂ ਇੱਥੇ ਆਏ ਹਾਂ ਨਿਰਪੱਖ ਕਰਨ ਵਾਸਤੇ। ਇਹ ਬੱਚਿਆਂ ਨੂੰ ਬਹੁਤ ਮੁਸ਼ਕਲ ਹੈ ਔਰ ਇਹ ਵੀ ਵੀ ਬਿਜਲੀ ਦੇ ਕਨੈਕਸ਼ਨ ਛੇਤੀ ਤੋਂ ਛੇਤੀ ਮਿਲਣਾ ਚਾਹੀਦਾ ਇਹਨਾਂ ਨੂੰ।